ਭਾਈ ਅਮਰਪਾਲ ਸਿੰਘ ਜੀ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਦੀਪ ਸਿੱਧੂ ਜਿੰਦਾਬਾਦ, ਦੀਪ ਸਿੱਧੂ ਜਿੰਦਾਬਾਦ। ਸਾਰੀਆਂ ਮਾਵਾਂ ਤੇਰੇ ਨਾਲ, ਵਾਰਸ ਪੰਜਾਬ ਦੇ।
ਹਾਂਜੀ ਮੈਮ, ਦੱਸੋ ਜੀ, ਕੋਈ ਮਾਈਕ ਦੂਜਾ ਕਵਰ ਕਰ। ਅੱਛਾ ਹਾਂਜੀ ਮੈਮ, ਦੱਸੋ, ਅੱਜ ਤੁਸੀਂ ਜਾ ਰਹੇ ਹੋ ਡੀਸੀ ਮੈਮ ਨੂੰ ਮਿਲਣ ਤੇ ਕਿਵੇਂ ਕੀ ਮਤਲਬ ਰੋਸ ਮਾਰਚ ਕਰੋ, ਕੀ ਕਰੋਗੇ?
ਅਸੀਂ ਮੈਮੋਰੰਡਮ ਦੇਣ ਲਈ, ਇੱਕ ਰੋਸ ਪ੍ਰੋਟੈਸਟ ਕਰਨ ਲਈ, not only ਇਨ Patiala, Punjab ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਾਹਿਬਾਨ ਨੂੰ ਮੈਮੋਰੰਡਮ ਦੇਣਾ ਹੈ। ਉਹ ਜਿਸ ਦੇ ਵਿੱਚ ਸਾਡੀ ਮੁੱਖ ਡਿਮਾਂਡ ਹੈ ਵੀ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ ਔਰ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਤੋਂ ਐਨਐਸਏ ਰੱਦ ਕੀਤੀ ਜਾਵੇ, ਖਡੂਰ ਸਾਹਿਬ ਦੇ ਐਮਪੀ ਨੂੰ ਜਿਹੜਾ ਹੈ ਉਹ ਰਿਹਾ ਕੀਤਾ ਜਾਵੇ ਤਾਂ ਕਿ ਉਹ ਲੋਕ ਦੇ ਵਿੱਚ, ਲੋਕਤੰਤਰ ਦੇ ਵਿੱਚ ਰਹਿ ਕੇ ਆਪਣਾ ਕੰਮ ਕਰ ਸਕਣ।
ਕਿੱਥੋਂ ਸ਼ੁਰੂ ਸ਼ੁਰੂ ਕਰ ਰਹੇ ਹੋ ਤੇ ਡੀਸੀ ਆਫਿਸ ਜਾਣਾ ਹੈ ਤੇ ਕਿੰਨਾ ਕੁ ਜਿਹੜਾ ਹੈਗਾ ਇਕੱਠ ਹੈ, ਕਿਵੇਂ ਕਹੋਗੇ ਡੀਸੀ ਮੈਮ?
ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕ ਬਾਹਰੋਂ ਦੂਰ ਤੋਂ ਆ ਰਹੇ ਹਨ, ਉਹ ਅਸੀਂ ਸਾਡਾ ਇਕੱਠ ਹੋ ਜਾਏਗਾ। ਇੱਥੋਂ ਸ਼ੁਰੂ ਕਰਕੇ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਵਾਪਸ ਇੱਥੇ ਆਵਾਂਗੇ।
ਹਾਂ ਸਰ, ਦੱਸੋ ਜਰਾ ਤੁਸੀਂ ਇਕੱਠੇ ਹੋਏ ਹੋ, ਕੀ ਕਾਰਨ ਹੈ ਤੇ ਕੀ ਨੂੰ ਲੜ ਰਹੇ ਹੋ ਕਰਦੇ?
ਅਸੀਂ ਅੱਜ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਸਾਨੂੰ ਮੈਸੇਜ ਸੀਗਾ ਆਲ ਪੰਜਾਬ ਦੇ ਸਾਰੇ ਸਿੱਖਾਂ ਨੂੰ ਵੀ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਤੇ ਨਜਾਇਜ਼ ਤੌਰ ਤੇ ਤੀਜੀ ਵਾਰ ਐਨਐਸਏ ਲੱਗੀ ਹੈ, ਉਹ ਰੱਦ ਕੀਤੀ ਜਾਏ ਔਰ ਭਾਈ ਸਾਹਿਬ ਨੂੰ ਪੰਜਾਬ ਦੀ ਜੇਲ੍ਹ ਵਿੱਚ ਲਿਆਂਦਾ ਜਾਏ। ਐਨਐਸਏ ਸਾਰੇ ਸਿੰਘਾਂ ਤੇ ਇਕੱਠੀ ਲੱਗੀ ਸੀਗੀ, ਬਾਕੀ ਸਿੰਘ ਪੰਜਾਬ ਵਿੱਚ ਭੇਜ ਦਿੱਤੇ ਆ ਔਰ ਸਿੱਖਾਂ ਦੇ ਵਿੱਚ ਇੱਕ ਭੜਕਾਹਟ ਪੈਦਾ ਕਰਨ ਵਾਸਤੇ ਇਕੱਲੇ ਭਾਈ ਸਾਹਿਬ ਨੂੰ ਉੱਥੇ ਰੱਖਿਆ ਗਿਆ।
ਵੀ ਸਿੱਖਾਂ ਦੇ ਵਿੱਚ ਦੁਵਿਧਾ ਪੈਦਾ ਹੋਈ, ਪਰ ਇਹ ਨਹੀਂ, ਇਹੋ ਜਿਹੀਆਂ ਗੰਦੀਆਂ ਨੀਤੀਆਂ ਭਾਰਤ ਸਰਕਾਰ ਬੰਦ ਕਰੇ, ਪੰਜਾਬ ਸਰਕਾਰ ਬੰਦ ਕਰੇ ਔਰ ਸਾਡੇ ਬੰਦੀ ਸਿੰਘ ਤੁਰੰਤ ਰਿਹਾ ਕਰੇ।
ਤਾਂ ਤੁਹਾਨੂੰ ਤੁਸੀਂ ਕਿਹਨਾਂ ਨੂੰ ਕਿਹੜਾ ਹੈ ਲੈਟਰ ਦੇਣ ਜਾ ਰਹੇ ਹੋ?
ਅਸੀਂ ਡੀਸੀ ਸਾਹਿਬ ਪਟਿਆਲਾ ਨੂੰ ਦੇਣਾ ਜੀ।
ਕੀ ਕੀ ਵੀ ਮੰਗਾਂ ਨੇ ਤੁਸੀਂ ਰੱਖਿਆ ਨੇ?
ਉਹਦੇ ਵਿੱਚ ਬੰਦੀ ਸਿੰਘਾਂ, ਸਾਰੇ ਬੰਦੀ ਸਿੰਘਾਂ ਦੀ ਰਿਹਾਈ ਔਰ ਭਾਈ ਅਮ੍ਰਿਤਪਾਲ ਸਿੰਘ ਦੇ NSA ਖਤਮ ਕਰਕੇ, ਸਾਰੇ ਸਿੰਘਾਂ ਦੀ NSA ਖਤਮ ਕਰਕੇ ਪੰਜਾਬ ਵਿੱਚ ਲਿਆ ਕੇ ਉਹਨਾਂ ਨੂੰ ਰਿਹਾ ਕੀਤਾ ਜਾਏ। ਜਿਹੜੀ ਚਾਰ ਲੱਖ ਵੋਟ ਪੈ ਕੇ ਭਾਈ ਅਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਬਣੇ ਆ, ਉਹ ਆਪਣੇ ਹੱਕ ਮੈਂਬਰ ਪਾਰਲੀਮੈਂਟ ਵਿੱਚ ਰੱਖਣ, ਉਹਨਾਂ ਨੂੰ ਪਾਰਲੀਮੈਂਟ ਵਿੱਚ ਵੀ ਜਾਣ ਦੀ ਇਜਾਜ਼ਤ ਦਿੱਤੀ ਜਾਏ।
ਅਗਲੀ ਰਣਨੀਤੀ ਤੁਹਾਡੀ ਕੀ ਹੋਏਗੀ?
ਇਸ ਤੋਂ ਅਗਲੀ ਰਣਨੀਤੀ ਪਾਰਟੀ ਨਾਲ ਵਿਚਾਰ ਕਰਕੇ ਜਿਵੇਂ ਖਾਲਸਾ ਪੰਥ ਦੀ ਹੋਏਗੀ, ਅੰਦ- ਤੁਹਾਡੇ ਸਾਹਮਣੇ ਹੋਏਗੀ ਜੀ। ਅਸੀਂ ਤਾਂ ਪ੍ਰੈਸ ਅੱਗੇ ਇੱਕ ਬੇਨਤੀ ਕਰਦੇ ਹਾਂ ਵੀ ਸਾਡਾ ਮੈਸੇਜ ਪੰਜਾਬ ਦੇ ਗ੍ਰਹਿ ਮੰਤਰੀ ਔਰ ਪ੍ਰਧਾਨ ਮੰਤਰੀ ਨੂੰ ਪਹੁੰਚਾਇਆ ਜਾਏ ਵੀ ਸਾਡੇ ਨਾਲ ਜਿਹੜਾ ਘੱਟ ਗਿਣਤੀ ਨਾਲ ਧੱਕਾ ਹੁੰਦਾ ਬੰਦ ਕੀਤਾ ਜਾਏ। ਅਸੀਂ ਬਹੁਤ ਵਧੀਆ ਸ਼ਹਿਰੀ ਆ, ਅਸੀਂ ਇਹ ਦੇਸ਼ ਲਈ ਲੜੇ ਆ, ਸਾਡੀਆਂ ਤਰਾਨਵੇਂ ਪਰਸੈਂਟ ਕੁਰਬਾਨੀਆਂ ਨੇ, ਅਸੀਂ ਇਹ ਦੇਸ਼ ਲਈ ਬਹੁਤ ਕੁਝ ਕੀਤਾ ਹੈ। ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਵੀ ਇਸ ਦੇਸ਼ ਦੇ, ਆਪਣੇ ਪੰਜਾਬ ਦੇ ਖਿੱਤੇ ਦੇ ਵਿੱਚ ਨਿੱਘ ਮਾਰੀਏ। ਸਾਡੇ ਪੰਜਾਬ ਦੇ ਪਾਣੀ ਖੋਏ ਜਾ ਰਹੇ ਨੇ, ਸਾਡੀ ਨੌਜਵਾਨੀ ਖੋਈ ਜਾ ਰਹੀ ਹੈ, ਸਾਡੇ ਸਾਰੇ ਜਿਹੜੇ ਪੰਜਾਬ ਦੇ ਵਿੱਚ ਉੱਚ ਅਹੁਦੇ ਨੇ ਬਾਹਰ ਦੇ ਬੰਦਿਆਂ ਨੂੰ ਦਿੱਤੇ ਜਾ ਰਹੇ ਆ। ਕਿ ਪੰਜਾਬ ਦੇ ਵਿੱਚ ਇੰਨੀ ਕੁਆਲੀਫਿਕੇਸ਼ਨ ਨਹੀਂ ਹੈ?